ਬਾਰਡਰ ਦੀ ਗੱਲ ਕਰੀਏ ਤਾਂ ਉੱਥੋਂ ਵੀ ਕਾਫੀ ਕਿਸਾਨਾਂ ਦੇ, ਇੱਥੋਂ ਵੀ ਕਾਫੀ ਕਿਸਾਨਾਂ ਦੇ ਜ਼ਖਮੀ ਹੋਣ ਦੀ ਜਿਹੜੀ ਹੈ ਉਹ ਖਬਰ ਸਾਹਮਣੇ ਆਈ ਹੈ। ਕਿੱਦਾਂ ਦੇਖੀਏ ਸਿਰਸਾ ਸਾਹਿਬ? ਜੀ ਸਿਰਸਾ ਸਾਹਿਬ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਸਾਡੀਆਂ ਤਿਆਰੀਆਂ ਦੀ ਤੇ ਗੱਲ ਅਸੀਂ ਬਾਅਦ ਚ ਦੱਸਾਂ। ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਣਾ ਕਿ ਇਹ ਹਰਿਆਣਾ ਪੁਲਿਸ ਦਾ ਮੁਲਾਜ਼ਮ ਹੈ ਤੇ ਇਹ ਸਾਡੇ ਸਾਰੇ ਬੰਦਿਆਂ ਦੇ ਜਿਹੜੇ ਨਾਂ ਨੇ ਅੱਗੇ ਭੇਜ ਰਿਹਾ ਤੇ ਸਾਰੀਆਂ ਵੀਡੀਓ ਬਣਾ ਬਣਾ ਕੇ ਤੇ ਭੇਜ ਰਿਹਾ ਹੈ। ਔਰ ਜਿਹੜੀ ਕੱਲ ਪੱਥਰਬਾਜ਼ੀ ਜਿਹੜੀ ਹੋਈ ਆ, ਜਿਹੜੀ ਕੱਲ ਪੱਥਰਬਾਜ਼ੀ ਹੋਈ ਆ, ਤੇ ਇਹਨਾਂ ਨੇ ਆਪਣੇ, ਸਾਨੂੰ ਇਹ ਵੀ ਪਤਾ ਲੱਗਾ ਇਹਦੇ ਤੋਂ ਕਿ ਇਹਨਾਂ ਨੇ ਆਪਣੇ ਬੰਦੇ ਜਿਹੜੇ ਨੇ ਹਰਿਆਣਾ ਪੁਲਿਸ ਨੇ ਜਿਹੜਾ ਉਹ ਨਾਲ ਭੇਜੇ ਹੋਏ ਨੇ, ਜਿਹੜਾ ਕਿ ਸਾਡੇ ਕਿਸਾਨਾਂ ਦੇ ਵਿੱਚ ਸ਼ਾਮਲ ਹੋ ਕੇ ਤੇ ਹਰਿਆਣਾ ਪੁਲਿਸ ਦੇ ਉੱਤੇ ਪੱਥਰਬਾਜ਼ੀ ਜਿਹੜੀ ਨੇ ਉਹ ਕਰਦੇ ਨੇ। ਹਰਿਆਣਾ ਦੇ ਪੁਲਿਸ ਦੇ ਉੱਤੇ ਪੱਥਰਬਾਜ਼ੀ ਕਰਕੇ ਤੇ ਇਹ ਇੱਕ ਮਤਲਬ ਕਿ ਇਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੁੰਦੇ ਨੇ ਕਿ ਕਿਸਾਨ ਜਿਹੜੇ ਨੇ ਉਹ ਪੁਲਿਸ ਦੇ ਉੱਤੇ ਪੱਥਰਬਾਜ਼ੀ ਕਰਦੇ ਨੇ, ਜਦੋਂ ਕਿ ਇਹ
ਜਦਕਿ ਬੰਦੇ ਇਹਨਾਂ ਦੇ ਆਪ ਦੇ ਭੇਜੇ ਹੋਏ ਤੁਸੀਂ ਕਹਿ ਰਹੇ ਹੋ।
ਜੀ ਆਪਦੇ ਬੰਦੇ ਇਹਨਾਂ ਨੇ ਲਿਆਂਦੇ ਨੇ। ਆਹ ਵੇਖੋ ਤੁਸੀਂ, ਇਹ ਬੰਦੇ ਲੈ ਕੇ ਆਇਆ ਔਰ ਬੰਦੇ ਲੈ ਕੇ ਆਇਆ ਤੇ ਇਹਦੇ ਬੰਦੇ ਇਹਦੇ ਨਾਲ ਨੇ ਕੁਝ। ਇਹ ਇੱਕ ਉਹ ਦੂਸਰੇ ਬੰਦੇ ਜਿਹੜੇ ਨੇ ਉਹ ਭੀੜ ਦੇ ਵਿੱਚੋਂ ਦੀ ਨਿਕਲ ਗਿਆ, ਇਹ ਬੰਦਾ ਸਾਡੇ ਕਾਬੂ ਆ ਗਿਆ।
ਤੁਸੀਂ ਹਰਿਆਣਾ ਤੁਸੀਂ ਹਰਿਆਣਾ ਪੁਲਿਸ ਦੇ ਹੋ, ਤੁਸੀਂ ਕਿਸ ਕਿਸ ਤਰੀਕੇ ਤੁਸੀਂ ਫਿਰ ਤੁਹਾਨੂੰ ਕਿਸ ਤਰੀਕੇ ਦੇ ਹੁਕਮ ਜਾਰੀ ਕੀਤੇ ਗਏ ਹਰਿਆਣਾ ਪ੍ਰਸ਼ਾਸਨ ਵੱਲੋਂ?
ਕੋਈ ਹੁਕਮ ਜਾਰੀ ਨਹੀਂ ਕੀਤੇ ਜੀ।
ਹਾਂ,
ਅਸੀਂ ਤਾਂ ਸਿਰਫ ਅੱਗੇ ਆਏ, ਜਿਹੜੇ ਪੱਥਰਬਾਜ਼ ਕਰ ਰਹੇ ਅਸੀਂ ਉਹਨਾਂ ਦੀ ਪਹਿਚਾਣ ਕਰ ਰਹੇ ਹਾਂ, ਕੌਣ ਆਦਮੀ ਪੱਥਰ ਮਾਰ ਰਿਹਾ ਜੀ।
अब एक मिनट मैं बोलूँ।
ਇੱਕ ਮਿੰਟ।
ਸਿਰਫ ਪੱਥਰਬਾਜ਼ਾਂ ਦੀ ਪਹਿਚਾਣ ਕਰ ਰਹੇ ਹਾਂ ਕਿ ਕੌਣ ਆਦਮੀ ਪੱਥਰ ਮਾਰ ਰਿਹਾ ਜੀ ਸਾਨੂੰ।
ਪਰ ਇਹ ਕਹਿ ਰਹੇ ਨੇ ਜਿਸ ਤਰੀਕੇ ਦੇ ਦੋਸ਼ ਇਹਨਾਂ ਵੱਲੋਂ ਲਾਏ ਜਾ ਰਹੇ, ਕਹਿ ਰਹੇ ਕਿ ਪੱਥਰਬਾਜ਼ੀ ਤੁਹਾਡੇ ਵੱਲੋਂ ਸ਼ੁਰੂ ਕੀਤੀ ਗਈ ਹੈ, ਤੁਹਾਡੇ ਬੰਦਿਆਂ ਵੱਲੋਂ ਸ਼ੁਰੂ ਕੀਤੀ ਗਈ।
ਨਹੀਂ ਜੀ, ਉਹ ਇਹਨਾਂ ਪ੍ਰਧਾਨ ਜੀ ਉਹਨਾਂ ਦੀ ਸੋਚਣੀ ਹੈ, ਸਾਡੇ ਵੱਲੋਂ ਕੋਈ ਪਹਿਲ ਨਹੀਂ ਹੋਈ ਜੀ।
नहीं, मैं मैं देखो, लखविंदर जी के पास कागज है सारे।
ਅਭਿਮਨਿਊ ਜੀ, ਤੁਹਾਡੇ ਤੁਸੀਂ ਕੀ ਕੀ ਇਹਨਾਂ ਨੂੰ ਰੈਕਟੀਫਾਈ ਕੀਤਾ?
यहाँ पे ये लोगों के बीच में घुस के वीडियो बना के लोगों को उकसाने का कार्य कर रहे हैं। पथराव ये शुरू कराते हैं। आंसू गैस के गोले पूरी मीडिया ने देखे, हजारों आंसू गैस के गोले इन्होंने छोड़े, तीस हमारे लोगों की टांगे तोड़ दी और हमारे बीच में आके लोगों को उकसाते हैं और फिर ये कहते हैं कि भाई लोगों ने ऐसा कर दिया। ये मनोहर लाल खट्टर का, अनिल विज का ये एक बर्बर चेहरा है कि लोगों के बीच में अपने आदमी घुसवा घुसा के आप गलत काम करा दो। हमने जब इनको, हमारे वॉलंटियर्स ने पकड़ा इनको, तो पहले कहते हैं जी मैं तो पीपलथा गांव का हूं। पीपलथा गांव से हमारे सारे साथी हैं, पूछा बता भाई तू किस घर से, किस परिवार से है? बोला, नहीं जी मैं दूसरे गांव का हूं। तीसरे गांव का बताया, चौथे का बताया। तो ऐसे लोग लोगों के बीच में घुस के सरकार घुसाती है और लोगों को भड़काने का काम करते हैं ये।
ਨਾਮ ਕੀ ਹੈ ਤੁਹਾਡਾ?
ਸਤਿੰਦਰਪਾਲ ਸਿੰਘ ਜੀ।
ਤੇ ਬਾਅਦ ਤੁਸੀਂ ਕਿਹੜੀ ਫੋਰਸ ਦੇ ਵਿੱਚ ਹੈਗੇ ਹੋ?
ਮੈਂ ਜ਼ਿਲ੍ਹਾ ਪੁਲਿਸ 'ਚ ਜੀ, ਹਰਿਆਣੇ ਤੋਂ ਜੀ।
ਜ਼ਿਲ੍ਹਾ ਪੁਲਿਸ ਕਿਹੜੇ ਜ਼ਿਲ੍ਹੇ ਤੋਂ? ਹਰਿਆਣਾ ਜ਼ਿਲ੍ਹਾ ਕਿਹੜਾ? ਹਰਿਆਣਾ ਚ ਕਿਹੜਾ ਜ਼ਿਲ੍ਹੇ ਦੇ ਪੁਲਿਸ ਤੋਂ ਤੁਸੀਂ?
ਜੀਂਦ ਜੀ, ਜੀਂਦ।
ਜੀਂਦ ਪੁਲਿਸ ਤੋਂ ਹੋ ਤੁਸੀਂ। ਸੋ ਜੀਂਦ ਪੁਲਿਸ ਤੋਂ ਇਹ ਦੱਸ ਰਹੇ ਨੇ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਲਿਸਟ ਇਹਨਾਂ ਕੋਲੋਂ ਇਹਨਾਂ ਨੇ ਜਿਹੜੀ ਇਹ ਨਾਮ ਲਿਖਵਾਏ ਨੇ ਕਿ ਕਿਹੜੇ ਕਿਹੜੇ ਨਾਮ ਜਿਹੜੇ ਸੀਗੇ ਉਹ ਇਸ ਪੁਲਿਸ ਦੇ ਵਿੱਚ ਹੈਗੇ ਨੇ। ਹਾਂਜੀ,
ਨਹੀਂ ਨਹੀਂ ਨਹੀਂ, ਇਹਨਾਂ ਨੇ ਲਿਖਿਆ ਸਰ ਵੀ ਜਿਹੜੇ ਸਾਡੇ ਆਗੂ ਨੇ ਆ, ਗੱਡੀਆਂ ਨੰਬਰ ਨੇ ਜਿਹੜੇ ਹਰਿਆਣੇ ਤੋਂ, ਇਹ ਚਿੰਨਿਤ ਕਰ ਰਹੇ ਨੇ ਖਾਸ ਕਰਕੇ ਹਰਿਆਣਾ। ਇੱਕ ਇੱਕ ਮਿੰਟ, ਇੱਕ ਮਿੰਟ, ਅਰੇ ਖੋਲਾਂਗੇ, ਖੋਲਾਂਗੇ ਭਾਈ, ਖੋਲਾਂਗੇ, ਖੋਲ ਖੋਲ ਲਓ, ਖੋਲ ਲਓ।
ਸੋ ਚਿਹਰਾ ਦਿਖਾਉਣ ਦੀ ਗੱਲ
ਇੱਕ ਮਿੰਟ।
हाँ,
मुंह खोल ले।
ਉਹ ਚਿਹਰਾ ਕੌਣ ਹੈ, ਉਹ ਤੁਹਾਨੂੰ ਉਹ ਚਿਹਰਾ ਤੁਹਾਨੂੰ ਦਿਖਾ ਦਿੰਦੇ। ਤੁਸੀਂ ਦੇਖ ਸਕਦੇ ਹੋ ਕਿ ਆ ਜਿਹੜਾ ਹੈਗੇ ਆ ਹਰਿਆਣਾ ਪੁਲਿਸ ਦਾ ਮੁਲਾਜ਼ਮ ਦੱਸਿਆ ਜਾ ਰਿਹਾ ਹੈ। ਕਿਸਾਨ ਆਗੂਆਂ ਨੇ ਇਹਨਾਂ ਨੂੰ ਕਾਬੂ ਕੀਤਾ ਹੈ ਔਰ ਇਹਨਾਂ ਦਾ ਕਹਿਣਾ ਹੈ ਕਿ ਬਹੁਤ ਸਾਰੇ ਜਿਹੜੇ ਲੋਕ, ਬਹੁਤ ਸਾਰੇ ਜਿਹੜੇ ਨੇ ਇਹਨਾਂ ਦੇ ਜਿਹੜੇ ਪੁਲਿਸ ਹੋਰ ਵੀ ਜਿਹੜੇ ਮੁਲਾਜ਼ਮ ਸੀਗੇ, ਉਹ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ। ਸੋ ਕਿਸ ਹੁਣ ਤੁਸੀਂ ਕਹਿ ਰਹੇ ਹੋ ਕਿ ਕੋਈ ਕਿਸ ਤਰੀਕੇ ਨਾਲ, ਕਿ ਵੀਡੀਓਜ਼ ਕਿਸ ਤਰੀਕੇ ਦੀ ਬਣਾਈਆਂ ਗਈਆਂ ਤੁਹਾਡੇ ਕੋਲੋਂ?
फोन पे अभी सी आर पी एफ वालों के, डी एस पी वालों के फोन आ रहे हैं,
ਕਿਆ ਜੀ?
ਜਿਹੜੀ ਇਹ ਵੀਡੀਓਜ਼ ਦੀ ਗੱਲ ਕਰ ਰਹੇ, ਕਿੱਦਾਂ ਦੀਆਂ ਵੀਡੀਓਜ਼ ਤੁਹਾਡੇ ਵੱਲੋਂ ਬਣਾਈਆਂ ਗਈਆਂ ਨੇ?
ਕੁਛ ਵੀਡੀਓ ਨਹੀਂ ਬਣਾਈ ਗਈ ਜੀ, ਮੈਂ ਸਿਰਫ
फोन चेक कराओ।
ਪਛਾਣ ਵਾਸਤੇ ਵੀਡੀਓ ਬਣਾਈ ਕਿ ਸਾਡੇ ਜਿਹੜੇ ਪੱਥ ਲੋਕਲ ਪੱਥਰਬਾਜ਼ ਨਾ ਹੋਣ। ਮੈਂ ਲੋਕਲ ਪੱਥਰਬਾਜ਼ਾਂ ਦੇ ਮਤਲਬ ਆ, ਮੈਨੂੰ ਇਹਨਾਂ ਨਾਲ ਕੋਈ ਮਤਲਬ ਨਹੀਂ।
ये देखो, ये देखो, नहीं पत्थरबाज किसी ने पत्थरबाजी नहीं करी, आपकी पुलिस पत्थरबाजी कर रही है, उल्टा झूठा आरोप लगा रहे हो। सी I D वाले, सी आर पी एफ वाले सारे अधिकारी फोन कर रहे हैं इनको, डी एस पी फोन कर रहा है।
ये ये देखो सी I D का फोन।
ਸੋ ਤੁਸੀਂ ਦੇਖ ਸਕਦੇ ਹੋ ਕਿ ਸੀਆਈਡੀ ਦੇ ਫੋਨ ਜਿਹੜੇ ਨੇ ਉਹ ਇਹਨਾਂ ਨੂੰ ਪਹੁੰਚ ਰਹੇ ਨੇ ਕਿ ਕਿਸ ਤਰੀਕੇ ਦੇ ਹਾਲਾਤ, ਜਾਣਕਾਰੀ ਜਿਹੜੀ ਹੈ ਉਹ ਲਗਾਤਾਰ ਲਿੱਤੀ ਜਾ ਰਹੀ ਹੈ। ਅਸੀਂ ਫੋਨ ਕਾਲ ਵੀ ਜ਼ਰੂਰ ਸੁਣਨ ਦੀ ਕੋਸ਼ਿਸ਼ ਕਰਾਂਗੇ, ਸਪੀਕਰ ਤੇ ਜੇਕਰ ਫੋਨ ਲਾ ਕੇ ਸੁਣਾਇਆ ਜਾਵੇ ਤਾਂ।
ਹੈਲੋ,
कोई मेन आया है इनका वो काका सिंह और कौन कौन से थे
ਪਤਾ ਨਹੀਂ ਜੀ।
साइड को नहीं आगे?
नहीं, मैं तो आगे था।
अच्छा, खनौरी साइड।
हाँ, मेरे मेरे को नहीं पहचान आई किसी की।
अच्छा अच्छा, चलो यो अभिमन्यु कहाँ है?
पता नहीं, मेरे को उनकी पहचान ही नहीं है।
नहीं नहीं, बोलो बोलो भाई बोलो, बोलते क्यों नहीं, बोलो
अभिमन्यु।
बोलो बोलो भाई साहब, जो आप बोल रहे हो बोलो। आप, मैं बोल रहा हूं अभिमन्यु कुहाड़ बोल रहा हूं, बोलो।
मनो मनोज जी बोलो, आप आप पत्थर मरवा के हमारे को बदनाम कर रहे, बोलो।
हाँ जी।
मनोज जी, आपने यहाँ लड़के छोड़ के पत्थर मरवा रहे हो अपने पुलिस वालों के ऊपर।
कौन बोल?
आपने ये आदमी छोड़ रखे हैं बीच में, ये मीडिया में लाइव चल रहा है आपका। आप मनोज जी, आपने हरियाणा पुलिस के यहाँ भेज के किसानों को बदनाम करने के लिए अनिल विज और खट्टर के इशारे पर आप काम कर रहे हो, अच्छी बात नहीं है।
कोई।
काट गया फोन, काट गया।
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਬਲਦੇਵ ਸਿੰਘ ਸਿਰਸਾ ਜੀ,
ਇਹਦੇ ਵਿੱਚ ਥੋੜੀ ਜਿਹੀ ਗੱਲ ਸਮਝਣ ਵਾਲੀ ਹੈ, ਗੱਲ ਸਮਝਣ ਵਾਲੀ ਹੈ। ਇਹ ਚ ਕੀ ਹੈ ਕਿ ਇਹਦੇ ਵਿੱਚ ਕੁਝ ਗੱਲ ਕਲੀਅਰ ਮੈਂ ਕਰਨੀ ਚਾਹੁੰਦਾ ਹੈ। ਇਹ ਬੰਦਾ ਜਿਹੜਾ ਹੈ, ਇਹ ਹਰਿਆਣੇ ਦੇ ਵਿੱਚੋਂ ਆਪਣੇ ਬੰਦੇ ਲੈ ਕੇ ਆਇਆ ਹੈ। ਹਰਿਆਣੇ ਚੋਂ ਬੰਦੇ ਲਿਆ ਕੇ ਸਾਡੀ ਕਿਸਾਨਾਂ ਦੀ ਭੀੜ ਦੇ ਵਿੱਚ ਉਹਨਾਂ ਨੂੰ ਸ਼ਾਮਲ ਕਰਕੇ ਤੇ ਸਾਡੇ ਵੱਲੋਂ ਪੱਥਰ ਜਿਹੜੇ ਨੇ ਉਹ ਪੁਲਿਸ ਦੇ ਉੱਤੇ ਮਾਰੇ ਜਾ ਰਹੇ ਨੇ। ਪੱਥਰ ਜਿਹੜੇ ਆ ਉਹ ਪੁਲਿਸ ਤੇ ਮਾਰੇ ਜਾ ਰਹੇ ਨੇ। ਕਿਉਂ ਕਿਉਂ ਮਾਰੇ ਜਾ ਰਹੇ ਨੇ? ਇਸ ਕਰਕੇ ਬਹਾਨਾ ਬਣਾਉਣ ਵਾਸਤੇ ਵੀ ਜਿਹੜੇ ਕਿਸਾਨ ਨੇ ਉਹ ਹਰਿਆਣਾ ਪੁਲਿਸ ਤੇ ਪੱਥਰ ਮਾਰ ਰਹੇ ਨੇ, ਹਰਿਆਣਾ ਪੁਲਿਸ ਜਿਹੜੀ ਆ ਅੱਗੋਂ ਮਜਬੂਰ ਹੋ ਕੇ ਲਾਠੀ ਚਾਰਜ ਕਰ ਰਹੀ ਆ ਜਾਂ ਅਥਰੂ ਗੈਸ ਛੱਡ ਰਹੀ ਆ।
ਤੁਹਾਡੇ ਵੱਲੋਂ ਬੰਦੇ ਆਇਡੈਂਟੀਫਾਈ ਕੀਤੇ ਗਏ ਨੇ, ਕੋਈ ਦੱਸਿਆ ਇਹਨਾਂ ਨਾਲ ਕਿੰਨੇ ਬੰਦੇ ਸੀਗੇ?
ਦੇਖੋ, ਇਹ ਹੁਣ ਜਿਸ ਤਰ੍ਹਾਂ ਇਹ ਦੱਸਣਾ ਚਾਹੀਦਾ, ਅੱਗੇ ਕੁਝ ਦੱਸਿਆ ਇਹਨੇ, ਮਤਲਬ ਸਾਰੀ ਗੱਲ ਜਿਹੜੀ ਆ ਅਸੀਂ ਬਹੁਤ ਸਾਰੀ ਕਰ ਚੁੱਕੇ ਹਾਂ, ਬਾਅਦ ਚ ਕਲੀਅਰ ਕਰਾਂਗੇ। ਅਸੀਂ ਜਿੰਨਾ ਕੀਤਾ ਸੀ ਉਹ ਤੁਹਾਨੂੰ ਦੱਸਤਾ ਹੈ। ਹੋਰ ਸਾਡੇ ਕੋਲੇ ਬਹੁਤ ਗੱਲਾਂ ਜਿਹੜੀਆਂ ਉਹ ਸ਼ਾਮਲ ਨੇ।
ਕੋਹਾੜ ਜੀ, ਕੋਹਾੜ ਜੀ, ਅਗਲਾ ਹੁਣ ਕਦਮ ਕੀ ਰਹੇਗਾ, ਕਿਉਂਕਿ ਇੱਥੇ ਤਾਂ ਬੰਦੇ ਫੜੇ ਗਏ?
बाहर मीटिंग करके बाद में बात करेंगे उसके बारे में।
ਠੀਕ ਹੈ ਜੀ, ਸੋ ਸਿੱਧੇ ਤੌਰ ਦੇ ਉੱਤੇ ਕਹਿ ਰਹੇ ਨੇ ਕਿ ਮੀਟਿੰਗ ਜਿਹੜੀ ਹੈ ਕਿਸਾਨਾਂ ਦੀ ਹੋ ਰਹੀ ਹੈ ਔਰ ਇੱਕ ਜਿਸ ਤਰੀਕੇ ਤੁਸੀਂ ਦੇਖ ਸਕਦੇ ਹੋ ਕਿ ਹਰਿਆਣਾ ਪੁਲਿਸ ਦਾ ਅ, ਮੁਲਾਜ਼ਮ ਜਿਹੜਾ ਇੱਥੇ ਫੜਿਆ ਗਿਆ ਹੋਇਆ ਔਰ ਅ, ਸਿੱਧੇ ਤੌਰ ਦੇ ਉੱਤੇ ਦੋਸ਼ ਜਿਹੜੇ ਨੇ ਲਗਾਏ ਜਾ ਰਹੇ ਨੇ ਕਿ ਹਰਿਆਣਾ ਪੁਲਿਸ ਵੱਲੋਂ ਅ, ਜਿਹੜੇ ਆਪਣੇ ਅ, ਜਿਹੜੇ ਅਫਸਰ ਨੇ, ਆਪਣੇ ਜਿਹੜੇ ਮੁਲਾਜ਼ਮ ਨੇ, ਉਹ ਅੰਦਰ ਭੇਜੇ ਜਾ ਰਹੇ ਨੇ ਔਰ ਉਹਨਾਂ ਵੱਲੋਂ ਪੱਥਰਬਾਜ਼ੀ ਜਿਹੜੀ ਹੈ ਕੀਤੀ ਜਾ ਰਹੀ ਹੈ, ਜੋ ਕਿ ਸਿੱਧੇ ਤੌਰ ਦੇ ਉੱਤੇ ਦੋਸ਼ ਕਿਸਾਨ ਜਿਹੜੇ ਆਗੂ ਨੇ, ਬਲਦੇਵ ਸਿੰਘ ਸਿਰਸਾ ਇੱਥੇ ਮੌਜੂਦ ਸੀਗੇ, ਉਸ ਤੋਂ ਬਾਅਦ ਅ, ਕੋਹਾੜ, ਅਭਿਮਨਿਊ ਕੋਹਾੜ ਇੱਥੇ ਮੌਜੂਦ ਨੇ, ਜੋ ਕਿ ਹਰਿਆਣਾ ਦਾ ਕਿਸਾਨ ਜਥੇਬੰਦੀ ਨਾਲ ਅ, ਸੰਬੰਧ ਰੱਖਦੇ ਨੇ। ਸੋ ਸਿੱਧੇ ਤੌਰ ਦੇ ਉੱਤੇ ਦੋਸ਼ ਜਿਹੜਾ ਇਹਨਾਂ ਦਾ ਕਹਿਣਾ ਹੈ ਕਿ ਹਰਿਆਣਾ ਦੇ ਹੀ ਅ, ਪੁਲਿਸ ਮੁਲਾਜ਼ਮਾਂ ਨੂੰ ਜਿਹੜਾ ਹੈ ਅ, ਪ੍ਰਸ਼ਾਸਨ ਜਿਹੜਾ ਹੈਗਾ ਉਹ ਅ, ਧਰਨੇ ਦੇ ਵਿੱਚ ਭੇਜ ਰਿਹਾ ਔਰ ਉਹਨਾਂ ਵੱਲੋਂ ਪੱਥਰਬਾਜ਼ੀ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ। ਪਰ ਕਿਸਾਨਾਂ ਦਾ ਸਿੱਧੇ ਤੌਰ ਦੇ ਉੱਤੇ ਕਹਿਣਾ ਹੈ ਕਿ ਅ, ਇੱਥੇ ਜਿਹੜਾ ਜਿੰਨਾ ਵੀ ਪ੍ਰੋਟੈਸਟ ਚੱਲ ਰਿਹਾ ਉਹ ਸ਼ਾਂਤਮਈ ਢੰਗ ਦੇ ਨਾਲ ਪ੍ਰੋਟੈਸਟ ਚੱਲ ਰਿਹਾ ਔਰ ਕਿਸੇ ਵੀ ਤਰੀਕੇ ਦੀ ਪੱਥਰਬਾਜ਼ੀ ਜਿਹੜੀ ਹੈ ਉਹਨਾਂ ਵੱਲੋਂ ਨਹੀਂ ਕੀਤੀ ਜਾ ਰਹੀ। ਸੋ ਹੁਣ ਕਿਸ ਹੁਣ ਸਿੱਧੇ ਤੌਰ ਦੇ ਉੱਤੇ ਗੱਲ ਕਰੀਏ ਤਾਂ ਇੱਕ ਪਿਕਚਰ ਜ਼ਰੂਰ ਕਿਤੇ ਨਾ ਕਿਤੇ ਸਵਾਲ ਜ਼ਰੂਰ ਜਿਹੜਾ ਖੜਾ ਹੋ ਜਾਂਦਾ ਕਿ ਅਸਲ ਦੇ ਵਿੱਚ ਕੌਣ ਪ੍ਰੋਟੈਸਟ ਕਰ ਰਿਹਾ, ਕੀ ਕਿਸਾਨ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਨੇ ਜਾਂ ਫਿਰ ਜਿਸ ਤਰੀਕੇ ਦੇ ਨਾਲ ਕਿਸਾਨ ਅੰਦੋਲਨ ਕਿਸਾਨ ਅੰਦੋਲਨ ਦੇ ਆਗੂਆਂ ਦਾ ਕਹਿਣਾ ਹੈ ਕਿ ਜਿਹੜਾ ਹਰਿਆਣਾ ਦੇ ਪੁਲਿਸ ਵਾਲੇ, ਹਰਿਆਣਾ ਦੇ ਜਿਹੜੇ ਲੋਕ ਆ ਕੇ ਜਿਹੜੇ ਪ੍ਰਸ਼ਾਸਨ।